ਸਾਈਕਲ ਆਉਣ ਡਿਆ, ਆਉਣ ਡਿਆ, ਆਉਣ ਡਿਆ, ਆਉਣ ਡਿਆ, ਆਉਣ ਡਿਆ। ਮਾਰ ਛਾਲ।
ਕੌਣ ਆ ਤੂੰ?
ਮੈਂ ਗਰਮੀ। ਉੱਤੇ ਖਲੋਵਾਂ ਕਿ ਥੱਲੇ?
ਉੱਤੇ ਈ, ایتھے ਠੀਕ ਐ। ਓਏ, ਹੁਣ ਚੱਲਣ ਈ ਨਹੀਂ ਡਿਆ।
ਅਸੀਂ ਤੁਹਾਨੂੰ ਵਿਖਾ ਰਹੇ ਹਾਂ ਵੀ ਸਾਡੀਆਂ ਵੀਡੀਓ ਕਿੱਦਾਂ ਬਣਦੀਆਂ, ਕਿਵੇਂ ਸਾਨੂੰ ਐਫਰਟ ਕਰਨੇ ਪੈਂਦੇ ਆ ਤੇ ਕਿੱਦਾਂ ਜਾ ਕੇ ਇੱਕ ਵੀਡੀਓ ਸਿਰੇ ਲੱਗਦੀ ਆ। ਸਾਰਾ ਉਹਦਾ ਮੇਕਿੰਗ ਦਾ ਪ੍ਰੋਸੈਸ ਵਿਖਾ ਰਹੇ ਹਾਂ ਤੁਹਾਨੂੰ।
ਕੌਣ ਆ ਤੂੰ?
ਮੈਂ ਗਰਮੀ।
ਨਹੀਂ, ਨਹੀਂ। ਵੇਖਿਆ, ਹੁਣ ਭੁੱਲ ਗਿਆ ਨਾ ਸਾਰਾ ਕੁਝ।
ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਫਿਰ ਵਿਖਾਵਾਂਗੇ ਵੀ ਅਸੀਂ ਕਿਹੜੀ ਵੀਡੀਓ ਤਿਆਰ ਕੀਤੀ ਸੀ।
ਤੂੰ ਗਰਮੀ ਨਹੀਂ ਆ, ਤੂੰ ਕਹਿਣਾ ਵੀ ਮੈਂ ਪਹਿਲਾਂ ਤੂੰ।
ਨਾ ਤੇ ਸਾਡੇ ਕੋਲ ਮੋਬਾਈਲ ਦਾ ਸਟੈਂਡ ਹੈ ਤੇ ਨਾ ਸਾਡੇ ਕੋਲ ਮੈਨ ਪਾਵਰ ਆ ਵੀ ਕੋਈ ਸਾਡਾ ਫੋਨ ਫੜ ਕੇ ਰੱਖੇ। ਇਸ ਕਰਕੇ ਸਾਨੂੰ ਇੱਟ ਦੇ ਨਾਲ ਹੀ ਮੋਬਾਈਲ ਟਿਕਾਉਣਾ ਪੈਂਦਾ ਆ ਤੇ ਫਿਰ ਜਾ ਕੇ ਦੂਰ ਜਾ ਕੇ ਵੀਡੀਓ ਬਣਾਈ ਦੀ, ਇੱਦਾਂ ਸਟਾਰਟ ਕਰਕੇ ਪਿੱਛੇ ਨੂੰ ਭੱਜ ਜਾਈਦਾ।
ਚੜ੍ਹ, ਚੜ੍ਹ ਉੱਤੇ, ਚੜ੍ਹ ਉੱਤੇ। ਦੁਬਾਰਾ ਨਹੀਂ। ਮੈਂ ਪੁੱਛਣਾ ਕੌਣ ਐ ਤੂੰ? ਤੂੰ ਕਹਿਣਾ ਮੈਂ ਤਾਂ ਤੈਨੂੰ ਬਾਅਦ ਚ ਦੱਸੂੰ, ਪਹਿਲਾਂ ਤੂੰ ਦੱਸ ਕੌਣ ਆ। ਆਹ ਵੀਡੀਓ ਵੀ ਚੱਲਦੀ। ਇੱਕ ਤੇ ਯਾਰ ਤੇਰੇ ਛੇਤੀ ਸਟਾਰਟ ਨਹੀਂ। ਚੱਲ, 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 ਮਾਰ ਛਾਲ, ਮਾਰ।
ਕੌਣ ਆ ਤੂੰ?
ਮੈਂ ਤੇ ਤੈਨੂੰ ਦੱਸਦਾ, ਪਹਿਲਾਂ ਤੂੰ ਦੱਸ ਕੌਣ ਆ?
ਮੇਰੀ ਰੱਬ ਨੇ ਡਿਊਟੀ ਲਾਈ ਆ ਕਿ ਜੋ ਦੁਨੀਆ ਦੇ ਕੁਦਰਤ ਆ ਸਾਰਿਆਂ ਦੀ ਮੈਂ ਨਾ ਡਿਊਟੀ ਲਾਉਣੀ ਆ ਵੀ ਤੇਰਾ ਆਹ ਕੰਮ ਐ, ਇੰਨੇ ਵਜੇ ਤੱਕ ਐਂ ਕਰਨਾ ਆ। ਤੂੰ ਕੌਣ ਆ?
ਮੈਂ ਗਰਮੀ।
ਮੈਂ ਗਰਮੀ ਆ।
ਅੱਛਾ, ਤਾਂਹੀਓਂ ਤੇਰੇ ਲਾਗੇ ਆ ਕੇ ਮੈਨੂੰ ਮੁੜਕਾ ਈ ਆਈ ਜਾਣ ਡਿਆ ਭੈਣ ਚੋ, ਹੈਂ?
ਆਹੋ।
ਤੇ ਦੱਸ ਕੀ ਕੰਮ ਆ?
ਮੇਰਾ ਟਾਈਮ ਟੇਬਲ ਦੱਸ ਮੈਨੂੰ, ਮੇਰਾ ਕੀ ਐ ਤੇ।
ਅੱਛਾ, ਟਾਈਮ ਟੇਬਲ।
ਲਾ ਲਾ ਸਟੈਂਡ, ਲਾ ਲਾ ਇਹਦਾ।
ਉਹ ਤਾਂ ਤੇ ਤੇਰਾ ਸਟੈਂਡ ਨਹੀਂ ਹੈਗਾ, ਸਾਈਕਲ ਦਾ ਲਾ ਲਾ।
ਓਦਾਂ ਤੇ ਤੇਰਾ ਸਟੈਂਡ ਨਹੀਂ ਹੈਗਾ, ਚੱਲ ਸਾਈਕਲ ਦਾ ਲਾ ਲਾ।
ਹੁਣ ਨਾ ਕਲੋਜ਼ ਕਰ ਲਈਏ, ਤੇਰਾ ਬੁੱਗਾ ਨਹੀਂ ਆਉਣ ਡਿਆ। ਹਾਂ, ਬੋਲੀ ਜਾਂਦਾ। ਹਾਂ, ਆ ਇੱਥੇ ਪਾ ਹੱਥ, ਪਾ ਹੱਥ ਛੇਤੀ, ਉਹ 'ਚ ਕੈਮਰਾ ਸ਼ੁਰੂ ਹੋ ਗਿਆ।
ਕੌਣ ਆ ਤੂੰ?
ਮੈਂ ਬਾਅਦ ਚ ਦੱਸੂੰ, ਪਹਿਲਾਂ ਤੂੰ ਦੱਸ ਕੌਣ ਆ?
ਮੇਰੀ ਰੱਬ ਨੇ ਡਿਊਟੀ ਲਾਈ ਐ ਸਾਰੀ ਕੁਦਰਤ ਨੂੰ, ਸਾਰਿਆਂ ਲੋਕਾਂ ਨੂੰ, ਸਾਰਿਆਂ ਜੀ ਜਨਤਾ ਨੂੰ ਉਹਨਾਂ ਦਾ ਕੰਮ ਦੱਸਣਾ ਤੇ ਉਹਨਾਂ ਦਾ ਟਾਈਮ ਟੇਬਲ ਦੱਸਣਾ ਵੀ ਇੰਨੇ ਵਜੇ ਤੁਹਾਡੀ, ਆਹੋ। ਤੇ ਤੂੰ ਕੌਣ ਆ?
ਮੈਂ ਗਰਮੀ।
ਅੱਛਾ, ਗਰਮੀ ਆ।
ਤੂੰ ਕੌਣ ਆ?
ਮੈਂ ਗਰਮੀ।
ਅੱਛਾ, ਗਰਮੀ ਐ?
ਤੇ ਹੋਰ?
ਤਾਂਹੀਓ ਮੈਂ ਕਹਵਾਂ ਤੇਰੇ ਲਾਗੇ ਆ ਕੇ ਮੈਨੂੰ ਇੰਨਾ ਮੁੜਕਾ ਕਿਉਂ ਆਈ ਜਾਂਦਾ ਐਵੇਂ ਭੈਣ, ਹਾਂ, ਬੁਰਾ ਹਾਲ ਕਰਤਾ ਈ। ਤੇ ਹਾਂ, ਦੱਸ ਕੀ ਕੰਮ ਐ? ਮੇਰੀ ਸੇਵਾ ਲਾਓ।
ਮੇਰੀ ਸੇਵਾ ਲਾਓ, ਕੀ ਟਾਈਮ ਟੇਬਲ ਆ?
ਅੱਛਾ, ਤੇਰੀ ਸੇਵਾ ਲਾਈਏ। ਆਹੋ, ਮੌਸਮ ਤੇ ਆਉਂਦਾ ਜਾਂਦਾ ਤੇਰੇ ਵਾਲਾ। ਅੱਛਾ, ਗੱਲ ਏਦਾਂ ਆ ਵੀ ਤੂੰ ਨਾ ਮਾਰਚ ਤੋਂ ਲੈ ਕੇ ਅਕਤੂਬਰ ਤੱਕ ਨਾ ਪੂਰਾ ਪਾਉਣਾ ਆ ਸਾੜ। ਗਰਮੀ ਨਾਲ ਲੋਕਾਂ ਦੀਆਂ ਨਾ ਦੇਣੀਆਂ ਪਾੜ। ਹਾਂ, ਕੋਈ ਕਰਨਾ ਨਹੀਂ ਲਿਹਾਜ਼ ਤੇ ਕਰ ਲਾ ਆਪਣਾ ਰਾਜ, ਤੇਰੇ ਕੋਲ 10 ਮਹੀਨੇ ਹੈਗੇ ਆ।
ਓ ਤੂੰ ਕਦੀ ਗਿਣਤੀ ਕੀਤੀ ਆ?
ਕੀ ਗੱਲ ਹੋ ਗਈ?
ਪੂਰੇ 8 ਮਹੀਨੇ ਬਣਦੇ ਆ।
ਅੱਛਾ, ਮਾਰਚ ਤੋਂ ਅਕਤੂਬਰ ਤੱਕ 8 ਮਹੀਨੇ ਬਣਦੇ ਆ।
ਗਿਣ ਕੇ ਵੇਖ, ਅੰਨ੍ਹਾ ਨਾ ਹੋਵੇ ਤੇ।
ਚੱਲ ਕੋਈ ਨਹੀਂ, ਫੇਰ ਤੂੰ 8 ਮਹੀਨਿਆਂ ਚ ਕੱਢ ਲਈਆਂ ਕਸਰਾਂ ਯਾਰ, 4 ਮਹੀਨੇ ਬਾਅਦ ਲੋਕਾਂ ਨੇ ਇੰਜੋਏ ਨਹੀਂ ਕਰਨਾ ਹੁੰਦਾ? ਤੂੰ ਹੱਦ ਹੋ ਗਈ ਤੇਰੀ।
ਇੰਜੋਏ ਨਹੀਂ ਕਰਨਾ ਹੁੰਦਾ।
ਹਾਂ, ਬਾਕੀ ਤੈਨੂੰ ਹੋਰ ਵੀ ਸਹੂਲਤਾਂ ਦਵਾਂਗੇ ਗਰਮੀ ਵਾਲੀਆਂ, ਠੀਕ ਆ? ਹੁਣ ਜਾ ਕੇ ਤੂੰ ਪਾਈ ਜਾ ਸਾੜ ਤੇ ਸੂਰਜ ਦੀ ਰੋਸ਼ਨੀ ਤੇਜ਼ ਕਰ ਲਾ, ਠੀਕ ਆ? ਚੱਲ ਠੀਕ ਆ, ਓਕੇ। ਤੇ ਹੋਰ ਕੋਈ ਗੱਲਬਾਤ ਨਹੀਂ ਕਹਿਣੀ?
ਨਹੀਂ ਨਹੀਂ, ਗੱਲ ਮੈਂ ਕੀ ਕਹਿਣੀ, ਮੈਂ ਹੁਣ ਚੱਲੀ ਲੋ ਪਾਉਣ ਸਾੜ ਕੇ।
ਹਾਂ, ਠੀਕ ਆ। ਮੈਂ ਇੱਕ ਗੱਲ ਸੁਣ ਲਾ, ਐਨੀ ਜ਼ਿਆਦਾ ਕਰਦੀ ਕਰ। ਓਏ ਯਾਰ, ਰੋਕ ਲੈ ਇੱਕ ਮਿੰਟ।
ਐਰਕਾ ਮੈਂ ਇੰਨੀ ਅੱਤ ਕਰਾ ਦੇਣੀ, ਲੋਕੀ ਲੀੜ ਲਾਹ ਲਾਹ ਮਾਰਨਗੇ ਲੀੜੇ ਪਰਾਂ ਨੂੰ।
ਓ ਲੀੜਿਆਂ ਨੂੰ ਛੱਡ, ਤੂੰ ਭਾਵੇਂ ਲੋਕਾਂ ਦੇ ਕੱਛੇ ਵੀ ਲੁਹਾ ਦੀਂ, ਪੱਤਾ ਕਰਾ ਦੀਂ, ਮੈਂ ਕਹਿਨਾ ਖੁਰਕ ਖੁਰਕ ਕਮਲੇ ਹੋ ਜਾਣ। ਠੀਕ ਆ, ਰਹਿਣ ਦੇ, ਮੇਰੇ ਨਾਲ ਨਹੀਂ ਏਦਾਂ ਕਰਨਾ। ਚੱਲ ਚੰਗਾ ਫਿਰ।